ਦੋਸਤੋ, ਜਦੋਂ ਤੁਸੀਂ ਦੁਕਾਨ ਦੇ ਉੱਪਰ ਕੋਈ ਚੀਜ਼ ਲੈਣ ਜਾਂਦੇ ਹੋ ਤਾਂ ਕਈ ਵਾਰ ਦੁਕਾਨਦਾਰ ਤੁਹਾਨੂੰ ਗ੍ਰਾਮਾਂ ਦੇ ਵਿੱਚ ਠੱਗੀ ਮਾਰ ਲੈਂਦਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ। ਸਪੋਜ਼ ਕਰ ਲਓ ਕੋਈ ਚੀਜ਼ 280 ਰੁਪਏ ਕਿਲੋ ਹੈਗੀ ਅਤੇ ਤੁਸੀਂ 60 ਰੁਪਏ, 70 ਰੁਪਏ ਜਾਂ ਫਿਰ 100 ਰੁਪਏ ਲੈਣੀ ਹੈਗੀ, ਤਾਂ ਫਿਰ ਤੁਹਾਨੂੰ ਗ੍ਰਾਮ ਦਾ ਪਤਾ ਨਹੀਂ ਹੁੰਦਾ ਤੇ ਦੁਕਾਨਦਾਰ ਤੁਹਾਨੂੰ ਘੱਟ ਚੀਜ਼ ਤੋਲ ਕੇ ਤੁਹਾਡੇ ਨਾਲ ਠੱਗੀ ਕਰ ਲੈਂਦਾ ਹੈਗਾ। ਮੈਂ ਤੁਹਾਨੂੰ ਇੱਕ ਅਜਿਹਾ ਫਾਰਮੂਲਾ ਦੱਸਾਂਗਾ ਜਿਸ ਦੇ ਮਾਧਿਅਮ ਨਾਲ ਤੁਸੀਂ ਕੁੱਲ 3 ਸਕਿੰਟ ਦੇ ਵਿੱਚ ਪਤਾ ਲਗਾ ਸਕਦੇ ਹੋ ਕਿ ਕਿੰਨੇ ਗ੍ਰਾਮ ਤੁਹਾਨੂੰ ਚੀਜ਼ ਆਣੀ ਹੈਗੀ, ਤਾਂ ਫਿਰ ਤੁਹਾਡੇ ਨਾਲ ਠੱਗੀ ਦੁਕਾਨਦਾਰ ਨਹੀਂ ਮਾਰ ਸਕੇਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ ਦੁਕਾਨਦਾਰ ਦੇ ਤੱਕੜੀ ਦੇ ਉੱਪਰ ਕਿ ਕਿੰਨੇ ਗ੍ਰਾਮ ਤੁਹਾਨੂੰ ਚੀਜ਼ ਪਾਈ ਜਾ ਰਹੀ ਹੈਗੀ। ਤਾਂ ਇਹ ਫਾਰਮੂਲਾ ਇਹ ਹੈਗਾ ਕਿ 1 ਕਿਲੋ ਦੇ ਵਿੱਚ 1000 ਗ੍ਰਾਮ ਹੁੰਦੇ ਨੇ, ਤਾਂ 1000 ਨੂੰ ਤੁਸੀਂ ਤਕਸੀਮ ਕਰਨਾ ਹੈਗਾ ਮੁੱਲ ਦੇ ਨਾਲ ਅਤੇ ਗੁਣਾ ਕਰਨੀ ਹੈਗੀ ਤੁਸੀਂ ਕਿੰਨੇ ਰੁਪਏ ਦੀ ਤੁਸੀਂ ਚੀਜ਼ ਲੈ ਰਹੇ ਹੋ। ਸਪੋਜ਼ ਕਰ ਲਓ ਕੋਈ 260 ਰੁਪਏ ਕਿਲੋ ਚੀਜ਼ ਹੈਗੀ ਅਤੇ ਤੁਸੀਂ 100 ਰੁਪਏ ਦੀ ਚੀਜ਼ ਲੈਣੀ ਹੈਗੀ। ਮੋਬਾਈਲ ਕੱਢੋ, ਮੋਬਾਈਲ ਦੇ ਉੱਪਰ ਕੈਲਕੂਲੇਟਰ ਕੱਢੋ, ਕੈਲਕੂਲੇਟਰ ਦੇ ਨਾਲ 1000 ਨੂੰ ਤਕਸੀਮ ਕਰੋ 260 ਦੇ ਨਾਲ ਅਤੇ ਗੁਣਾ ਕਰ ਦਿਓ ਤੁਸੀਂ 100 ਰੁਪਏ ਦੇ ਨਾਲ, ਤਾਂ ਫਿਰ 385 ਗ੍ਰਾਮ ਦੇ ਕਰੀਬ ਕਰੀਬ ਇਹ ਤੁਹਾਡਾ ਸੌਦਾ ਬਣਦਾ ਹੈਗਾ। ਸਪੋਜ਼ ਕਰ ਲਓ ਤੁਸੀਂ 50 ਰੁਪਏ ਲੈਣੀ ਹੈਗੀ, ਤਾਂ ਫਿਰ 192 ਜਾਂ 193 ਗ੍ਰਾਮ ਦੇ ਕਰੀਬ ਕਰੀਬ ਸੌਦਾ ਬਣਦਾ ਹੈਗਾ। ਇਸ ਤੋਂ ਘੱਟ ਨਹੀਂ ਹੋਣਾ ਚਾਹੀਦਾ, ਇਸ ਤੋਂ ਵੱਧ ਦੁਕਾਨਦਾਰ ਤੁਹਾਨੂੰ ਦੇਣਾ ਚਾਹੇ ਤਾਂ ਤੁਸੀਂ ਲੈ ਸਕਦੇ ਹੋ। ਸੋ ਦੋਸਤੋ, ਇਸ ਫਾਰਮੂਲੇ ਨਾਲ ਕੁੱਲ 3 ਸਕਿੰਟ ਦੇ ਵਿੱਚ ਤੁਸੀਂ ਠੱਗੀ ਹੋਣ ਤੋਂ ਬਚ ਸਕਦੇ ਹੋ।